ਹਾਂਜੀ, ਤਾਂ ਅੱਜ ਮੈਂ ਦੱਸੂਗਾ ਫੇਸਬੁੱਕ ਦੇ ਪੇਜਾਂ ਦੇ ਉੱਪਰ ਸਭ ਤੋਂ ਵੱਡੀ ਆਉਣ ਵਾਲੀ ਪ੍ਰੋਬਲਮ ਆ ਜਿਹੜੀ, ਉਹ ਆ Page not eligible ਜਾਂ ਫਿਰ ਲਿਖਿਆ ਹੁੰਦਾ User not eligible। ਇਹ ਦੋਨੇ ਆਉਂਦੇ ਕਿਉਂ ਨੇ, ਇਹਨਾਂ ਦਾ ਠੀਕ ਕਰਨ ਦਾ ਤਰੀਕਾ ਕੀ ਆ? ਪਹਿਲਾਂ ਆਪਾਂ ਤੁਹਾਨੂੰ ਆਉਣ ਦਾ ਤਰੀਕਾ ਦੱਸਾਂ ਵੀ ਇਹ ਕਿਉਂ ਆਉਂਦੇ ਨੇ। ਇਹਨਾਂ ਦਾ ਅਲੱਗ-ਅਲੱਗ ਇਹ ਦੋ ਤਰ੍ਹਾਂ ਦੇ ਕਿਉਂ ਨੇ, Page not eligible ਤੇ User not eligible। ਇਹ ਕਿਉਂ ਨੇ, ਅਲੱਗ-ਅਲੱਗ ਕਿਉਂ ਨੇ ਦੋਨੇ? ਪਹਿਲਾਂ ਤੁਹਾਨੂੰ ਇਹਨਾਂ ਬਾਰੇ ਦੱਸਾਂਗੇ, ਫਿਰ ਕਿਉਂ ਆਉਂਦੇ ਨੇ ਉਹਦੇ ਬਾਰੇ ਦੱਸਾਂਗੇ, ਫਿਰ ਇਹਨੂੰ ਠੀਕ ਕਰਨ ਦਾ ਤਰੀਕਾ ਦੱਸਾਂਗੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Page not eligible। ਜਿਹੜਾ Page not eligible ਆਉਂਦਾ, ਇਹ ਇਸ ਕਰਕੇ ਆਉਂਦਾ, ਇਹ ਆਪਣੇ ਪੇਜ ਦੇ ਉੱਪਰ ਦੇਖਣ ਨੂੰ ਮਿਲੂਗਾ ਤੁਹਾਨੂੰ। ਜਿਹੜਾ User not eligible, ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਆਪਾਂ ਨੂੰ ਜਿਹੜੀ ਪ੍ਰੋਫਾਈਲ ਤੋਂ ਪੇਜ ਬਣਾਇਆ ਗਿਆ, ਉਹਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲੂਗਾ ਇਹ User not eligible। ਇਹਨੂੰ ਠੀਕ ਕਰਨ ਦਾ ਤਰੀਕਾ ਤੁਹਾਨੂੰ ਕੋਈ ਨਹੀਂ ਦੱਸਦਾ। ਹੋਰ ਬਹੁਤ ਸਾਰੀਆਂ ਵੀਡੀਓ ਲੋਕ ਬਣਾ ਦਿੰਦੇ ਨੇ, ਪਰ ਇਹਨੂੰ ਪ੍ਰੋਬਲਮਾਂ ਨੂੰ ਠੀਕ ਕਰਨ ਵਾਸਤੇ ਕਦੇ ਕੋਈ ਵੀਡੀਓ ਨਹੀਂ ਬਣਾਉਂਦਾ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਆਓ ਜੀ, ਆਪਾਂ ਹੁਣ ਦੱਸਦੇ ਹਾਂ, ਸਭ ਤੋਂ ਪਹਿਲਾਂ ਇਹਦੀ ਗੱਲ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ Page not eligible ਜਾਂ User not eligible ਆਉਂਦਾ ਕਿਉਂ ਆ, ਇਹਦਾ ਆਉਣ ਦਾ ਕਾਰਨ ਕੀ ਹੈ ਜੀ? ਸਭ ਤੋਂ ਪਹਿਲਾਂ ਆਪਾਂ ਆਪਣੇ ਪੇਜ ਦਾ ਨਾਮ ਰੱਖਦੇ ਹਾਂ, ਜਾਂ ਫਿਰ ਕਈ ਵਾਰ ਕੋਈ ਲੋਕ ਕੀ ਕਰਦੇ ਨੇ, ਕੋਈ ਗੰਦਾ ਮੰਦਾ ਨਾਮ ਰੱਖ ਲੈਂਦੇ ਨੇ, ਕੋਈ ਨਾ ਕੋਈ ਇਹੋ ਜਿਹਾ ਉਹ 'ਚ ਕੁਛ ਨਾ ਕੁਛ ਹੁੰਦਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਜਿਵੇਂ ਸੈਕਸੁਅਲ ਦਾ ਕਹਿ ਦਈਏ, ਉਹ ਚੀਜ਼ ਆਉਂਦਾ। ਇਹ ਮੇਨ ਉਹਦੇ ਕਰਕੇ ਵੀ ਆਉਂਦਾ, ਕਿਉਂਕਿ ਫੇਸਬੁੱਕ ਨੇ ਹੁਣ ਪਾਲਿਸੀ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਕਰਤਾ। ਹੁਣ ਇੰਨੀ ਜ਼ਿਆਦਾ ਇਹਨਾਂ ਦਾ ਪਾਲਿਸੀ ਚੇਂਜ ਹੋ ਗਈ ਆ ਵੀ ਜੇਕਰ ਆਪਾਂ ਕੋਈ ਗਲਤੀ ਕਰਾਂਗੇ ਤਾਂ ਨਾਲ ਦੀ ਨਾਲ ਫੜੇ ਜਾਵਾਂਗੇ। ਸਭ ਤੋਂ ਪਹਿਲਾਂ ਕਾਰਨ ਤਾਂ ਇਹੀ ਆ ਵੀ ਆਪਣੇ ਪੇਜ ਦਾ ਨਾਮ ਉਹ ਸਹੀ ਰੱਖੋ, ਜਿਹੜਾ ਕਿ ਵੀ ਲੋਕਾਂ ਨੂੰ ਦੇਖਣ ਦੇ ਵਿੱਚ ਠੀਕ ਲੱਗੇ, ਕੋਈ ਇਹ ਨਾ ਲੱਗੇ, ਕੋਈ ਆਪਣੀ ਰਿਪੋਰਟ ਵਗੈਰਾ ਨਾ ਕਰੇ ਉਹਦੇ ਉੱਪਰ। ਦੂਜਾ, ਉਸ ਤੋਂ ਬਾਅਦ ਆਪਾਂ ਕੋਈ ਗੰਦੀ ਮੰਦੀ ਫੋਟੋਆਂ ਅਪਲੋਡ ਕਰਨੀਆਂ ਜਾਂ ਫਿਰ ਘੱਟ ਕੱਪੜੇ ਵਾਲੀਆਂ ਕਹਿ ਲਈਏ, ਕੋਈ ਸੈਕਸੁਅਲ ਟਾਈਪ ਦੀਆਂ ਥੋੜ੍ਹੀਆਂ ਮੋਟੀਆਂ, ਉਹ ਟਾਈਪ ਦੀਆਂ ਫੋਟੋਆਂ ਪਾਵਾਂਗੇ, ਉਹਨਾਂ ਕਰਕੇ ਵੀ ਇਹ ਆਊਗਾ ਹੀ ਆਊਗਾ ਜੀ। ਤੇ ਤੀਜਾ ਨੰਬਰ ਹੈ ਟਾਈਟਲ। ਜੇਕਰ ਆਪਾਂ ਕੋਈ ਟਾਈਟਲ ਦੇ ਵਿੱਚ ਆਪਣੀ ਕੋਈ ਗਲਤੀ ਕਰਾਂਗੇ, ਕੋਈ ਗਲਤ ਵਰਡ ਦਾ ਯੂਜ਼ ਕਰਾਂਗੇ, ਕੋਈ ਗਲਤ ਟੈਕਸਟ ਲਿਖਾਂਗੇ, ਤਾਂ ਉਹਦੇ ਕਰਕੇ ਵੀ 100% ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਤੇ ਉਹਦੇ ਵੀ ਤੁਸੀਂ ਆਪਣਾ ਆਪ ਸਹੀ ਕਰੋ ਜੇਕਰ ਇਹਨਾਂ 'ਚ ਵੀ ਗਲਤੀ ਹੈ ਜੀ। ਉਸ ਤੋਂ ਬਾਅਦ ਚੌਥਾ ਨੰਬਰ ਇਹ ਹੈ ਵੀ ਹੈਸ਼ਟੈਗ ਜਿਹੜੇ ਲਾਉਂਦੇ ਆ, ਉਹ ਵੀ ਚੰਗੇ ਹੈਸ਼ਟੈਗ ਲਾਓ। ਇਹ ਨਹੀਂ ਹੈਗਾ ਵੀ ਤੁਸੀਂ ਕੋਈ ਇਹ ਵੀ ਦੇ ਵਿੱਚ ਵੀ ਕੋਈ ਗੰਦਾ ਮੰਦਾ ਹੈਸ਼ਟੈਗ ਲਾ ਲਓ, ਤੁਹਾਡੇ ਇਹ ਹੋ ਜੇ ਲਾਲਚ ਵੀ ਚਲੋ ਆਪਣੀ ਵੀਡੀਓ ਵਾਇਰਲ ਹੋ ਜੂਗੀ। ਤੇ ਹੈਸ਼ਟੈਗ ਦੇ ਵਿੱਚ ਵੀ ਧਿਆਨ ਰੱਖੋ ਵੀ ਚੰਗੇ ਹੈਸ਼ਟੈਗ ਲਾਓ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਹੁਣ ਆਪਾਂ ਪੰਜਵਾਂ ਨੰਬਰ। ਪੰਜਵਾਂ ਨੰਬਰ ਕੀ ਆ? ਗੰਦੀਆਂ ਰੀਲਾਂ ਅਪਲੋਡ ਕਰਨੀਆਂ, ਸੈਕਸੁਅਲ ਟਾਈਪ ਦੀਆਂ, ਜਾਂ ਕੋਈ ਦੇਖੋ ਤੁਸੀਂ ਕੋਈ ਜਿਸਮ ਵਗੈਰਾ ਦਿਖਾਉਂਦੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ, ਤੇ ਉਹ ਚੀਜ਼ਾਂ ਵੀ ਤੁਸੀਂ ਨਹੀਂ ਆਪਣੀ ਰੀਲਾਂ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਜਾਂ ਵੀਡੀਓ ਦੇ ਵਿੱਚ, ਜਾਂ ਫਿਰ ਬੋਲੀ ਆ ਜਿਹੜੀ ਗੰਦੀ ਮੰਦੀ, ਉਹ ਵੀ ਨਹੀਂ ਯੂਜ਼ ਕਰ ਸਕਦੇ। ਉਹ ਵੀ ਆਪਣੀ ਸਹੀ ਕਰਕੇ ਉਹ ਰੀਲਾਂ ਵੀਡੀਓ ਪਾਓ, ਤੇ ਉਹਦਾ ਵੀ ਮੇਨ ਕਾਰਨ ਆ ਜੀ ਇਹ ਆਉਣ ਦਾ।
ਉਸ ਤੋਂ ਬਾਅਦ ਆਪਣਾ ਜਿਹੜਾ ਪੇਜ ਆ, ਉਹ 30 ਦਿਨ ਪੁਰਾਣਾ ਹੋਣਾ ਚਾਹੀਦਾ, ਜਾਂ ਫਿਰ ਆਪਣੀ ਪ੍ਰੋਫਾਈਲ ਆ, ਜਦੋਂ ਆਪਾਂ ਪੇਜ ਚੇਂਜ ਕਰ ਲੈਂਦੇ ਹਾਂ, ਉਹ ਵੀ ਆਪਣੀ 30 ਦਿਨ ਤੋਂ ਪੁਰਾਣੀ ਹੋਣੀ ਚਾਹੀਦੀ। ਇਹ ਨਹੀਂ ਹੈਗਾ ਵੀ ਨਵਾਂ ਨਾਲ ਜਾਣਾ, ਉਹਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਇਹ ਚੀਜ਼ਾਂ ਦਾ ਵੀ ਧਿਆਨ ਰੱਖੋ। 30, 35, 40 ਦਿਨ ਲੱਗ ਜਾਂਦੇ ਪੁਰਾਣੇ ਹੋਣ, ਫਿਰ ਇਹ ਆਪਣੇ ਆਪ ਸਹੀ ਹੋ ਜਾਂਦਾ ਜੀ। ਹੁਣ ਮੈਂ ਤੁਹਾਨੂੰ ਠੀਕ ਕਰਨ ਦਾ ਤਰੀਕਾ ਦੱਸਦਾ ਵੀ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ। ਠੀਕ ਕਰਨ ਲਈ ਕੀ ਕਰਨਾ ਆਪਾਂ ਨੇ? ਆਪਾਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਪ੍ਰੋਫਾਈਲ ਆ ਜਾਂ ਪੇਜ ਆ, ਉਹਦੇ ਵਿੱਚ ਜਾਣਾ ਤੁਸੀਂ ਨੇ। ਪੇਜ ਓਪਨ ਕਰਨ ਤੋਂ ਬਾਅਦ ਆਪਾਂ ਚੱਲਦੇ ਇੱਥੇ ਪ੍ਰੋਫੈਸ਼ਨ ਡੈਸ਼ਬੋਰਡ ਤੇ, ਇੱਥੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਇੱਥੇ ਜਾ ਕੇ ਪੇਜ ਰਿਕਮੈਂਡਡ ਆਊ, ਇਹਦੇ ਉੱਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਥੇ ਆ ਗਿਆ ਪੇਜ ਸਟੇਟਸ, ਇਹਦੇ ਤੇ ਕਲਿੱਕ ਕਰਨਾ ਜੀ। ਉਸ ਤੋਂ ਬਾਅਦ ਇੱਥੇ ਮੋਨੀਟਾਈਜ਼ ਆ ਜਾਣਾ ਨੀਚੇ ਲਿਖਿਆ ਹੋਇਆ, ਇਹਦੇ ਉੱਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਹ ਪੇਜ ਦੇ ਉੱਪਰ ਵੀ ਆ ਰਿਹਾ Page not eligible। ਇਹਨੂੰ ਠੀਕ ਕਰਨ ਦਾ ਕਿਵੇਂ ਆਪਾਂ ਕਰ ਸਕਦੇ ਹਾਂ? ਤੇ ਇਹਦਾ ਆਪਾਂ ਸਭ ਤੋਂ ਪਹਿਲਾਂ ਤਾਂ ਸਕਰੀਨਸ਼ਾਟ ਲੈਣਾ ਜੀ। ਇੱਕ ਸਕਰੀਨਸ਼ਾਟ ਲੈ ਲਿਆ ਇਹਦਾ, ਤੇ ਉਸ ਤੋਂ ਬਾਅਦ ਤੁਸੀਂ ਬੈਕ ਜਾਣਾ। ਬੈਕ ਜਾ ਕੇ ਕੀ ਕਰਨਾ ਹੁਣ ਤੁਸੀਂ ਨੇ? ਆਪਣਾ ਇੱਥੇ ਸੈਟਿੰਗ ਦੇ ਵਿੱਚ ਜਾਣਾ, ਇਹਦੇ ਇੱਥੇ ਲਿਖਿਆ ਹੋਊਗਾ, ਜਾ ਕੇ ਆਪਾਂ ਚੱਲਣਾ ਹੈਲਪ ਐਂਡ ਸਪੋਰਟ ਦੇ ਵਿੱਚ ਜਾਣਾ। ਇੱਥੇ ਜਾ ਕੇ ਇੱਥੇ ਲਿਖਿਆ ਹੋਊਗਾ ਸਪੋਰਟ ਇਨਬਾਕਸ, ਤੇ ਕਲਿੱਕ ਕਰਨਾ ਜੀ। Support inbox, your alert ਤੇ ਆ ਕੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਇੱਥੇ ਦੇਖੋ ਨੋ ਵਾਇਲੇਸ਼ਨ, ਕੋਈ ਵਾਇਲੇਸ਼ਨ ਨਹੀਂ ਹੈਗਾ। ਇਹਦਾ ਜਾ ਕੇ ਸਕਰੀਨਸ਼ਾਟ ਲੈ ਲਓ ਇੱਕ, ਇਹਦਾ ਵੀ ਸਕਰੀਨਸ਼ਾਟ ਲੈ ਲਿਆ ਆਪਾਂ ਨੇ। ਉਸ ਤੋਂ ਬਾਅਦ ਆਪਾਂ ਨੇ ਜਾਣਾ ਜੀ ਫਿਰ ਬੈਕ। ਬੈਕ ਜਾਣਾ। ਨੰਬਰ ਕੀ ਕਰਨਾ ਤੁਸੀਂ ਨੇ? ਤੀਜਾ ਨੰਬਰ ਤੁਸੀਂ ਨੇ ਇੱਥੇ ਸਾਈਡ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਨਾ ਜੀ ਇੱਥੇ ਜਾਣਾ, ਇਹਦੇ ਉੱਪਰ ਕਲਿੱਕ ਕਰ ਦੇਣਾ, ਆਪਣਾ ਪੇਜ ਜਾਂ ਪ੍ਰੋਫਾਈਲ ਆ। ਇੱਥੇ ਸਾਈਡ ਤੇ ਤੁਹਾਨੂੰ ਤਿੰਨ ਬਿੰਦੂ ਜਿਹੇ ਦੇਖਣੇ, ਇਹਨਾਂ ਤੇ ਕਲਿੱਕ ਕਰਕੇ ਨਾ ਇੱਥੇ ਪੇਜ ਦਾ ਲਿੰਕ ਕਾਪੀ ਕਰ ਲੈਣਾ। ਆ ਦੇਖੋ, ਕਾਪੀ ਲਿੰਕ ਆ ਗਿਆ ਤੇ ਐਵੇਂ ਪ੍ਰੋਫਾਈਲ ਦਾ ਮਿਲ ਜੂ ਤੁਹਾਨੂੰ। ਬੈਕ ਜਾਣਾ, ਬੈਕ ਜਾਣ ਤੋਂ ਬਾਅਦ ਇੱਥੇ ਜਾਣਾ ਜੀ ਆਪਾਂ ਨੇ ਨੀਚੇ ਰਿਪੋਰਟ ਇਹ ਪ੍ਰੋਬਲਮ ਤੇ ਜਾ ਕੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਨੇ ਇੱਥੇ ਕੰਟੀਨਿਊ ਟੂ ਰਿਪੋਰਟ, ਇਹਦੇ ਉੱਤੇ ਕਲਿੱਕ ਕਰ ਦੇਣਾ ਜੀ। ਕਲਿੱਕ ਕਰਕੇ ਉਸ ਤੋਂ ਬਾਅਦ ਨਾ ਤੁਸੀਂ ਨੇ ਕੀ ਕਰਨਾ, ਇਨਕਲੂਡ ਆ ਜੂ, ਇਹਦੇ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਇੱਥੇ ਜਾ ਕੇ ਆਪਣਾ ਪੇਜ ਜਾਂ ਪ੍ਰੋਫਾਈਲ ਆ, ਉਹ ਤੇ ਆ ਕੇ ਕਲਿੱਕ ਕਰਨਾ। ਕੀ ਹੈ ਤੁਹਾਡਾ ਜੀ, ਜਿਹੜੀ ਚੀਜ਼ ਤੇ ਪ੍ਰੋਬਲਮ ਆਈ ਹੈ, ਮੇਰੇ ਪੇਜ ਦੇ ਉੱਪਰ ਆਈ ਹੈ, ਮੈਂ ਪੇਜ ਸਿਲੈਕਟ ਕਰਦਾ ਤੇ ਇੱਥੇ ਸਕਰੀਨਸ਼ਾਟ ਦਿੱਤਾ ਹੋਇਆ ਇੱਕ ਪਹਿਲਾਂ ਤੋਂ, ਇਹਨੂੰ ਡਿਲੀਟ ਕਰ ਦਿਓ ਤੇ ਨਵਾਂ ਸਕਰੀਨਸ਼ਾਟ ਜਿਹੜੇ ਆਪਾਂ ਲੈਤੇ ਨੇ ਉਧਰੋਂ, ਉਹ ਜਾ ਕੇ ਦੋਨੇ ਲੈ ਕੇ ਆਉਣੇ ਨੇ ਇੱਥੇ। ਲਓ ਜੀ, ਮੈਂ ਦੋਨੇ ਸਕਰੀਨਸ਼ਾਟ ਲਿਆਉਣਾ ਤੇ ਇੱਥੇ ਆਪਾਂ ਆਪਣੇ ਪੇਜ ਦਾ ਜਿਹੜਾ ਲਿੰਕ ਆ, ਉਹ ਕਾਪੀ ਕਰਤਾ। ਤੇ ਹੁਣ ਇਹ ਤੋਂ ਬਾਅਦ ਕੀ ਕਰਨਾ? ਇਹ ਤੋਂ ਬਾਅਦ ਇੱਕ ਮੈਂ ਤੁਹਾਨੂੰ ਆਪਣੇ ਫੇਸਬੁੱਕ ਦੇ ਪੇਜ ਦੇ ਉੱਪਰ ਇੱਕ ਮੇਰਾ ਚੈਨਲ ਬਣਿਆ ਹੋਇਆ, ਇਹਦੇ ਵਿੱਚ ਆ ਕੇ ਤੁਹਾਨੂੰ ਇਹ ਲਿੰਕ ਮਿਲ ਜੂਗਾ। ਨਹੀਂ ਫਿਰ ਤੁਸੀਂ ਇੱਥੋਂ ਵੀਡੀਓ ਤੋਂ ਸਕਰੀਨਸ਼ਾਟ ਲੈ ਲਿਓ। ਇਹ ਜਿਹੜਾ ਮੈਂ ਤੁਹਾਨੂੰ ਨਾ ਇੱਕ ਟੈਕਸਟ ਲਿਖ ਕੇ ਦਿੰਨਾ ਵੀ ਐਵੇਂ ਤੁਸੀਂ ਰਿਪੋਰਟ ਕਰ ਸਕਦੇ ਹੋ। ਇਹ ਜੇਕਰ ਤੁਹਾਨੂੰ ਟੈਕਸਟ ਚਾਹੀਦਾ ਤੇ ਤੁਸੀਂ ਨੇ ਕੀ ਕਰਨਾ, ਮੇਰੇ ਫੇਸਬੁੱਕ ਦੇ ਪੇਜ ਦੇ ਉੱਪਰ ਨਾ ਦੇਖ ਸਕਦੇ ਹੋ ਤੁਸੀਂ ਇੱਥੇ ਸਾਈਡ ਤੇ ਜਿਵੇਂ ਚੈਨਲ ਬਣਿਆ ਹੋਇਆ, ਉਹ ਤੇ ਜਾ ਕੇ ਤੁਸੀਂ ਚੈਨਲ ਤੇ ਜਾ ਕੇ ਇਹ ਤੁਹਾਨੂੰ ਮਿਲ ਜੂਗਾ ਟੈਕਸਟ। ਐਵੇਂ ਤੁਸੀਂ ਇੱਥੋਂ ਕਾਪੀ ਕਰਕੇ ਲਾ ਦੇਣਾ ਤੇ ਇਹ ਆ ਚੱਕ ਕੇ ਲਿਆਉਣਾ ਜੀ ਆਪਾਂ ਉਹ ਟੈਕਸਟ ਆ ਜਿਹੜਾ ਆਪਣਾ ਸਾਰਾ ਬਣਿਆ ਹੋਇਆ। ਅਗਰ ਟੈਕਸਟ ਆ ਕੇ ਇੱਥੇ ਤੁਸੀਂ ਕੀ ਕਰਨਾ, your page ਨੇਮ ਲਿਖਿਆ, ਇਹਨੂੰ ਜਾ ਕੇ ਤੁਸੀਂ ਡਿਲੀਟ ਕਰ ਦਿਓ। ਡਿਲੀਟ ਕਰਕੇ ਲਓ ਜੀ, ਆਪਾਂ ਇੱਥੇ ਆਪਣਾ ਪੇਜ ਆ ਉਹ ਵਗ ਗਿਆ। ਤੇ ਇਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਇੱਥੇ ਜਾ ਕੇ ਸਾਈਡ ਤੇ ਤੁਹਾਨੂੰ ਇੱਕ ਦੀਂਹਦਾ ਹੋਊਗਾ ਤੀਰ ਦਾ ਨਿਸ਼ਾਨ, ਇਹਦੇ ਤੇ ਕਲਿੱਕ ਕਰਕੇ ਤੁਸੀਂ ਰਿਪੋਰਟ ਕਰ ਸਕਦੇ ਹੋ ਇਹਦੀ। ਇਹ ਤੁਹਾਡਾ ਥੋੜ੍ਹੇ ਦਿਨਾਂ 'ਚ ਹੀ ਠੀਕ ਹੋ ਜਾਊਗਾ ਤੇ ਹੋ ਸਕਦਾ ਥੋੜ੍ਹੇ ਘੰਟਿਆਂ ਦੇ ਵਿੱਚ ਹੀ ਠੀਕ ਹੋ ਜੇ, ਜੇਕਰ ਤੁਸੀਂ ਇਹ ਕੋਈ ਗਲਤੀ ਨਹੀਂ ਕਰੀ ਪੇਜ ਦੇ ਉੱਪਰ। ਇਹ ਬਹੁਤ ਸੌਖਾ ਤਰੀਕਾ ਜੀ, ਐਵੇਂ ਕਰਕੇ ਤੁਸੀਂ ਆਪਣਾ ਨੂੰ ਭੇਜ ਸਕਦੇ ਹੋ। ਹੋਰ ਵੀ ਜਾਣਕਾਰੀਆਂ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।